ਹੂੰ ਇਹਦੇ ਨੇੜੇ ਲਾਈਨਿੰਗ ਹੈ ਜਿਹੜੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਇਹ ਲਾਈਨਿੰਗ ਇੱਕ ਪਾਸਿਓਂ ਜਿਹੜੀ ਬੈਠ ਗਈ ਹੈ ਜਿਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਹੈ ਇਹ ਲਾਈਨਿੰਗ ਬੈਠਣ ਦੇ ਨਾਲ ਨਹਿਰੀ ਵਿਭਾਗ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ ਲੋਕਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ ਇਹਦਾ ਕਾਰਨ ਇੱਕ ਹੋਰ ਹੈ ਕਿ ਜਿੱਥੇ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ 메ਨ ਜਿਹੜੇ ਪੁਲ ਨੇ ਉੱਥੇ ਵੀ ਜਿਹੜੀ ਕਿਤੇ ਨਾ ਕਿਤੇ ਇਹ ਕਾਰਨ ਇਹ ਕਿਉਂ ਹੈ ਮਤਲਬ ਕਿ ਹਾਲਾਤ ਕਿਉਂ ਪੈਦਾ ਹੋਏ ਇਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ ਤੇ ਆ ਜਿਹੜਾ ਨਮਾਦਾ ਹੈਡ ਇਹ ਵੀ ਫੱਟੇ ਦੇ ਜਿਹੜੇ ਮੈਕਨਿਕੇ ਦੇ ਹੰਗੈਲੀ ਆ ਵੀ ਇਹ ਫੱਟੇ ਦਿਖਦੇ ਨਹੀਂ ਕਈ ਵਾਰ ਪਾਣੀ ਬੰਦ ਹੀ ਨਹੀਂ ਹੁੰਦਾ ਸੋ ਅੱਗੇ ਵੀ ਕੀ ਸਮੱਸਿਆ ਇਹ ਪਾਣੀ ਦਾ ਲੈਵਲ ਹੈ ਜਿਹੜਾ ਪਾਣੀ ਦਾ ਲੈਵਲ ਕਿਉਂ ਵਧਿਆ ਉਹ ਵੀ ਤੁਹਾਨੂੰ ਅੱਗੇ ਜਿਹੜੀ ਹੈਗੀ ਜਾਣਕਾਰੀ ਦੇਵਾਂਗੇ ਦਰਸ਼ਕਾਂ ਦੇ ਜਾਣਕਾਰੀ ਲਈ ਇਹ ਵੀ ਦੱਸਦੀ ਏ ਕਿ ਇਹ ਜਿਹੜਾ ਸਾਹਮਣੇ ਪਾਣੀ ਜਾਂਦਾ ਇਹ ਪਾਵਰ ਗ੍ਰਿਡ ਦੇ ਵਿੱਚ ਦੀ ਜਾਂਦਾ ਜਿਸ ਦੇ ਨਾਲ ਇਥੇ ਜਿਹੜੀ ਮੇਨ ਸਪਲਾਈ ਹੈ ਉੱਥੋਂ ਪਾਣੀ ਘਟ ਜਾਂਦਾ ਤੇ ਕੁਝ ਪਾਣੀ ਇੱਧਰ ਡਿਵਾਈਡ ਹੋ ਜਾਂਦਾ ਹੁਣ ਜਿਹੜਾ ਪਾਵਰ ਗ੍ਰਿਡ ਨੂੰ ਪਾਣੀ ਜਾਂਦਾ ਉਹ ਪਾਣੀ ਸਪਲਾਈ ਨਹੀਂ ਜਾ ਰਹੀ ਅੱਗੇ ਜਿਸ ਕਰਕੇ ਇਸ ਪਾਸੇ ਪਾਣੀ ਦਾ ਨਾ ਜਾਣ ਕਾਰਨ ਜਿਹੜਾ ਹੈਗਾ ਪਾਣੀ ਦਾ ਪੱਧਰ ਹੈ ਜਿਹੜਾ ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ ਤੇ ਆਪਾਂ ਪਾਵਰ ਗ੍ਰਿਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕਿ ਜਿਹੜੀ ਸਮੱਸਿਆ ਕੀ ਆਈ ਹੈ ਕਿਉਂ ਪਾਣੀ ਹੈ ਜਿਹੜਾ ਅੱਗੇ ਪਾਵਰ ਗ੍ਰਿਡ 'ਚ ਨਹੀਂ ਜਾ ਰਿਹਾ ਜਿਹੜਾ ਇੱਥੋਂ ਦੀ ਥੂਹੀ ਨਹਿਰ ਤੇ ਜਿਹੜਾ ਕਰਾਸ ਰੈਗੂਲੇਟਰ ਬੋਲਦੇ ਆ ਜਿਹੜੇ ਫੱਟੇ ਲੱਗੇ ਹੋਏ ਨੇ ਇੱਥੋਂ ਦੀ ਜਿਹੜਾ ਪਾਣੀ ਹੈ ਪੂਰਾ ਨਹੀਂ ਲੰਘ ਰਿਹਾ ਇਹਦਾ ਇੱਕ ਕਾਰਨ ਇਹ ਵੀ ਹੈ ਵੀ ਜੇਕਰ ਪਾਵਰ ਗ੍ਰਿਡ ਦੇ ਵਿੱਚ ਪਾਣੀ ਨਹੀਂ ਜਾਂਦਾ ਤਾਂ ਫਿਰ ਕੱਲ ਨੂੰ ਪਾਣੀ ਓਵਰ ਫਲੋ ਹੋ ਜਾਵੇ ਤਾਂ ਫਿਰ ਇੱਥੋਂ ਪਾਣੀ ਅੱਗੇ ਨਹੀਂ ਲੰਘਦਾ ਜਿਹੜੀ ਕੈਪੈਸਿਟੀ ਹੈ ਦੀ ਇਸ ਤੋਂ ਵੱਧ ਇਸ ਦੀ ਰੈਗੂਲੇਟਰ ਦੀ ਕੈਪੈਸਿਟੀ ਨਹੀਂ ਹੈ ਕਿਤੇ ਨਾ ਕਿਤੇ ਭੁੱਖੇ ਦੇ ਵਿੱਚ ਇਸ ਨੂੰ ਨਵੇਂ ਸਿਰਿਓਂ ਪਲਾਨਿੰਗ ਕਰਕੇ ਜਿਹੜੀ ਕਪੈਸਿਟੀ ਹੈ ਦੀ ਵਧਾਉਣ ਦੀ ਲੋੜ ਹੈ ਕਿਉਂਕਿ ਜੇ ਹੋਰ ਪਾਣੀ ਆ ਜਾਵੇ ਤਾਂ ਫਿਰ ਜੇ ਉਧਰ ਪਾਵਰ ਗ੍ਰਿਡ ਦਾ ਪਾਣੀ ਬੰਦ ਹੋ ਜੇ ਤਾਂ ਇੱਥੋਂ ਦੀ ਜ਼ਿਆਦਾ ਪਾਣੀ ਨਹੀਂ ਜਾਊਗਾ ਇਸ ਕਰਕੇ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਦੇ ਵਿੱਚ ਖੜੀ ਹੋ ਸਕਦੀ ਹੈ ਸੋ ਉੱਚੇ ਅਧਿਕਾਰੀਆਂ ਦੇ ਵਿੱਚ ਅਸੀਂ ਧਿਆਨ ਦੇ ਵਿੱਚ ਲਿਆਂਦਾ ਐਕਸ਼ਨ ਪਟਿਆਲਾ ਦੇ ਨਾਲ ਕੋਈ ਗੱਲ ਹੋਈ ਹੈ ਕਸਤੀ ਉਹ ਦੇਈ ਦੇ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਨੇ ਕਿ ਵਿਕ ਦੇ ਵਿੱਚ ਇਸ ਬੰਦੇ ਕੋਈ ਪ੍ਰਪੋਜ਼ਲ ਬਣਾ ਕੇ ਉੱਚ ਅਧਿਕਾਰੀਆਂ ਨੂੰ ਪੇਸ਼ੀ ਜਾਊਗੀ ਜਿਹੜਾ ਪਾਣੀ نیچے ਆ ਰਿਹਾ ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜੀ ਲਾਈਨਿੰਗ ਹੈ ਸਾਹਮਣੇ ਇੱਥੇ ਵੀ ਕੁਝ ਲਾਈਨਿੰਗ ਹੈ ਜਿਹੜੀ ਛੁੱਟੀ ਹੈ ਜਿਹਦੇ ਕਰਕੇ ਵੀ ਜਿਹੜੀ ਸਮੱਸਿਆ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆਫ ਆਈਂਦੀ ਹੈ ਇਹ ਲਾਈਨਿੰਗ ਵੀ ਜਿਹੜੀ ਛੁੱਟੀ ਹੋਈ ਹੈ ਮੈਰੀ ਮਨ ਤੋਂ ਧਿਆਨ ਦੇਣ ਦੀ ਲੋੜ ਹੈ ਕੀ ਨਾਮ ਹੈ ਤੁਹਾਡਾ ਕੀ ਜਿਹੜਾ ਹੈਗਾ ਮੈਂ ਉਹਦਾ ਛੋਟਾ ਜੀ ਮੇਰਾ ਨਾਮ ਹੈ ਜੀ ਹੈਰੀ ਗੋਇਲ ਐਸ ਡੀਓ ਲਾਹਰ ਸਾਬਦੀਨ ਪਟਿਆਲਾ ਜੀ ਜਿਹੜੀ ਚੱਗਰ ਬਰਾਕ ਤੇ ਇਹਦੇ ਤੇ ਅੱਜ ਕੀ ਜਿਹੜੀ ਹੋਈ ਹੈ ਜੀ ਤੁਸੀਂ ਪੰਪ ਕਿਹਦੇ ਤੌਰ ਤੇ ਕਾਰਪੀਏ ਤੇ ਹੋ ਗਿਆ ਕਾਰਨ ਇਹਨਾਂ ਦਾ ਪਾਵਰ ਹਾਊਸ ਜਿਹੜਾ ਆਪਾਂ ਇਹਨਾਂ ਨੇ ਪਾਵਰ ਹਾਊਸ ਚਲਾਉਂਦੇ ਨੇ ਆਪਣੇ ਥੂ ਹੀ ਹੈਡ ਤੇ ਜੀ ਇਹ ਇਹਨਾਂ ਦੀ ਸਪਲਾਈ ਬੰਦ ਹੋਈ ਹੈ ਜੀ ਪਿੱਛੋਂ ਉਹਦੇ ਕਰਕੇ ਇੱਥੇ ਪਾਣੀ ਥੋੜਾ ਜਿਆਦਾ ਹੈਡ ਅਪ ਹੋ ਗਿਆ ਜੀ ਤੇ ਉਹ ਸਪਲਾਈ ਠੀਕ ਕਰ ਰਹੇ ਨੇ ਜਦੋਂ ਸਪਲਾਈ ਠੀਕ ਹੋ ਗਈ ਜਿੱਥੇ ਪਾਣੀ ਆਪਣਾ ਆਟੋਮੈਟਿਕਲੀ ਰਿਡਿਊਸ ਹੋਈ ਹੋਈ ਜ ਕਿੰਨਾ ਪਾਣੀ ਵਗਦਾ ਹੈ ਜੀ ਆਪਾਂ ਦੇਖੀਏ ਪਾਣੀ ਆਪਣਾ ਹੈਗਾ ਹੀ ਇੱਥੇ ਫੁੱਟਕ ਵੱਧ ਨਹੀਂ ਨੋਰਮਲ ਨਾਲੋਂ ਹਾਂਜੀ ਹਾਂਜੀ ਤੇ ਹੋਰ ਕਿੰਨੀ ਕਪੈਸਿਟੀ ਹੈ ਕਿ ਹੋਰ ਕਿੰਨਾ ਪਾਣੀ ਵਗਦਾ ਜੇ ਤਾਂ ਸਹਿਣ ਕਰ ਸਕਦੀ ਹੈ ਨਹੀਂ ਵਸ ਵੈਸੇ ਇਸ ਤਰ੍ਹਾਂ ਆਪਾਂ ਕੁਝ ਕਹਿ ਨਹੀਂ ਸਕਦੇ ਪਰ ਕੰਟਰੋਲ ਹੋ ਜਾਏਗਾ ਜਲਦੀ ਹੋ ਜਾਏਗਾ ਮਾਨਸਾ ਆਪਣਾ 15-20 ਮਿੰਟਾਂ ਦੀ ਆਪਾਂ ਨੂੰ ਹੈਗਾ ਡਾਊਟ ਵੀ ਹੋ ਜਾਏਗਾ ਕਲੀਅਰ 15-20 ਮਿੰਟਾਂ ਜੀ ਨਹੀਂ ਪਾਣੀ ਕਰੋਟ ਹੁੰਦੇ ਕਿੱਥੇ ਵੀ ਪਾਣੀ ਹੈ ਜਿਹੜਾ ਮਦਰਾ ਕੋਈ ਕ੍ਰਾਉਕ ਨਹੀਂ ਹੋ ਰਿਹਾ ਇਹ ਦਿਨਾਂ ਤੋਂ ਪਾਣੀ ਪਾਣੀ ਆਇਆ ਜੀ ਇੱਕ ਤਾਂ ਆਪਣਾ ਪਾਵਰ ਹਾਊਸ ਚੱਲਦਾ ਹੈ ਇੱਕ ਆਪਣੇ ਗੇਟ ਖੁੱਲੇ ਨੇਗੇ ਪਾਵਰ ਹਾਊਸ ਚੱਲੇਗਾ ਉਹ ਵੀ ਪਾਣੀ ਲਏਗਾ ਹੈਡ ਤੇ ਪਾਣੀ ਵੀਰੇ ਥੋੜਾ ਡਾਊਨ ਹੋਏਗਾ ਉਹਦੇ ਨਾਲ ਹੀ ਤੇ ਨਾਲ ਆਪਣੇ ਗੇਟ ਖੁੱਲੇ ਦੋਨਾਂ ਪਾਸੇ ਅਸਰ ਪਵੇਗਾ ਇਸ ਗੱਲ ਦਾ ਜੇ ਕੱਲ ਨੂੰ ਮੰਨ ਲਓ ਕੋਈ ਕਰ ਲਓ ਪਾਵਰ ਹਾਊਸ ਨਹੀਂ ਚੱਲਦਾ ਕਿਸੇ ਕਾਰਨ ਹਾਂਜੀ ਹਾਂਜੀ ਆ ਫਿਰ ਪਾਣੀ ਕਿੰਨੇ ਅੱਗੇ ਜਾਏਗਾ ਜੀ ਉਸ ਦਾ ਪਾਣੀ ਇਸ ਤਰ੍ਹਾਂ ਵੀ ਕੋਈ ਹਾਲ ਹਾਲਾਤ ਹੁੰਦੇ ਨੇ ਤਾਂ ਆਪਾਂ ਪ੍ਰੋਸ ਰੈਗੂਲੇਟਰ ਗੇਟ ਖੁੱਲਦੇ ਨੇ ਉਹਨਾਂ ਚ ਪਾਣੀ ਆਪਾਂ ਕਾਫੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਬਾਕੀ ਇਸ ਕੋਈ ਹੋਰ ਅਲਟਰਨੇਟਿਵ ਇਸ ਬਾਰੇ ਵਿਚਾਰ ਵਟਾਂਦਰਾ ਕਰ ਲਿਆ ਜਾਵੇਗਾ ਜੀ ਐਕਸ ਹਿਸਾਬ ਨਾਲ ਅੱਗੇ ਹਾਇਰ ਅਫੀਸ਼ਰਸ ਨਾਲ ਵੀ ਕੋਈ ਸਕੇਪ ਵਗੈਰਾ ਜੋ ਵੀ ਉਹਨਾਂ ਪ੍ਰੋਪੋਜ਼ਲ ਅੱਗੇ ਜਿਵੇਂ ਬੰਦੇ ਜੀ ਇਹ ਕੰਮ ਦਾ ਮੱਦ ਹੈ ਜਿਹੜਾ ਇਹ ਇਹ ਵੀ ਗੇਟ ਨੀਚੇ ਨੇ ਡਿੱਗਦਾ ਇਹ ਵੀ ਕਾਫੀ ਪੁਰਾਣੀ ਸਥਿਤੀ ਹੈ ਇਹ ਗੇਟਾਂ ਦਾ ਜੀ ਬੰਦੀ ਆਊਗੀ ਆਪ ਨੂੰ ਬੰਦੀ ਮਿਲੂਗੀ ਉਸ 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 ਦੌਰਾਨ ਇਹਨਾਂ ਨੂੰ ਕੱਢ ਕੇ ਬਾਹਰ ਆਣਾ ਇਹਨਾਂ ਦਾ ਗਰਾਇੰਡਿੰਗ ਵਗੈਰਾ ਕਰਕੇ ਇਹਨਾਂ ਨੂੰ ਠੀਕ ਹਾਲਤ ਵਿੱਚ ਕੀਤਾ ਜਾਊਗਾ ਜੀ ਧੰਨਵਾਦ ਹਾਂਜੀ ਹਾਂਜੀ